ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਸ਼੍ਰੀ ਕਾਕਾ ਰਾਮ ਵਰਮਾ ਜੀ, ਜਿਹੜੇ ਵੈਸੇ ਤਾਂ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ ਔਰ ਮਾਸ਼ਾਅੱਲਾ ਆਏ ਦਿਨ ਕਿਸੇ ਨਾ ਕਿਸੇ ਕਾਲਜ ਦੇ ਵਿੱਚ, ਸੰਸਥਾ ਦੇ ਵਿੱਚ, ਸਕੂਲ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਬੇਸ਼ੱਕ ਉਹ ਪੁਲਿਸ ਟ੍ਰੇਨਿੰਗ ਸੈਂਟਰ ਕਿਉਂ ਨਾ ਹੋਵੇ, ਬੜੇ ਬੜੇ ਆਫਿਸ ਜਿਹੜੇ ਨੇ, ਆਫਿਸਾਂ ਦੇ ਵਿੱਚ ਜਾ ਕੇ ਆਫੀਸਰ ਉਹਨਾਂ ਨੂੰ ਕਾਲ ਕਰਦੇ ਨੇ ਔਰ ਬਕਾਇਦਾ ਤੌਰ ਤੇ ਉਹ ਜਿਹੜੇ ਹੈ ਉੱਥੇ ਜਾ ਕੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਨੂੰ ਤਰੀਕਿਆਂ ਦੇ ਨਾਲ ਜਾਗਰੂਕ ਕਰਵਾਉਂਦੇ ਨੇ। ਔਰ ਅੱਜ ਕੱਲ੍ਹ ਲੜਕੀਆਂ ਨੂੰ ਸਵੈ ਰੱਖਿਆ ਬਾਰੇ ਕਿਸ ਤਰ੍ਹਾਂ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤਾਂ ਕਿ ਵਿਪਤਾ ਦਾ ਸਮਾਂ ਕਦਾਂ ਕਦੋਂ ਆ ਜਾਵੇ, ਕਿਸ ਤਰ੍ਹਾਂ ਆ ਜਾਵੇ, ਉਸ ਨਾਲ ਕਿਸ ਤਰ੍ਹਾਂ ਮੁਕਾਬਲਾ ਕਰਨਾ ਹੈ, ਅਚਾਨਕ ਕਿਸੇ ਨੂੰ ਦੌਰਾ ਪੈ ਜਾਵੇ, ਅਚਾਨਕ ਸੱਟ ਪੇਟ ਲੱਗ ਜਾਵੇ, ਮੋਟਰਸਾਈਕਲ ਤੇ ਜਾਂਦੇ ਦਾ ਜਾਂ ਕਿਸੇ ਹੋਰ ਦਾ ਐਕਸੀਡੈਂਟ ਹੋ ਜਾਂਦਾ ਹੈ, ਤੇ ਆਪਾਂ ਨੂੰ ਘਬਰਾਉਣ ਦੀ ਬਜਾਏ ਸਭ ਤੋਂ ਪਹਿਲਾਂ ਕਰਨਾ ਕੀ ਚਾਹੀਦਾ। ਸੋ ਇਸ ਸਾਰੀ ਗੱਲਬਾਤ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਤੁਸੀਂ ਸੁਣਨਾ, ਕਿਉਂਕਿ ਅੱਜ ਮੇਰੇ ਨਾਲ ਇੱਕ ਵਾਰ ਫਿਰ ਬੜੀ ਮੁਸ਼ਕਲ ਦੇ ਨਾਲ ਕਾਕਾ ਰਾਮ ਵਰਮਾ ਜੀ ਜਿਹੜੇ ਨੇ ਉਹ ਸਾਡੇ ਨਾਲ ਜੁੜੇ ਨੇ ਔਰ ਉਹਨਾਂ ਨਾਲ ਕਰਦੇ ਆਪਾਂ ਗੱਲਬਾਤ। ਕਾਕਾ ਰਾਮ ਵਰਮਾ ਜੀ, ਸਭ ਤੋਂ ਪਹਿਲਾਂ ਨਮਸਕਾਰ।
ਨਮਸਕਾਰ ਸਰ, ਨਮਸਕਾਰ ਸਾਰਿਆਂ ਨੂੰ, ਨਮਸਕਾਰ ਸਰ।
ਵਰਮਾ ਸਾਹਿਬ, ਅੱਜ ਕੱਲ ਕਿਸ ਤਰ੍ਹਾਂ ਦੀ ਟ੍ਰੇਨਿੰਗ ਚੱਲਦੀ ਹੈ ਔਰ ਕਿੱਥੇ ਕਿੱਥੇ ਵਿਚਰਦੇ ਹੋ ਸਰ? ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਾਨੂੰ।
ਪਹਿਲੀ ਤਾਂ ਗੱਲ ਇਹ ਹੈ ਸਰ, ਇਹ ਟ੍ਰੇਨਿੰਗ ਦੀ ਬਹੁਤ ਜ਼ਿਆਦਾ ਜ਼ਰੂਰਤ ਆ।
ਜੀ।
ਹੈ, ਸਕੂਲਾਂ ਦੇ, ਕਾਲਜਾਂ ਦੇ, ਐਨ ਐਸ ਐਸ ਵਾਲੇ, ਪੁਲਿਸ ਵਾਲੇ, ਫੈਕਟਰੀਆਂ ਵਾਲੇ ਬੁਲਵਾ ਕੇ ਕਰਾ ਰਹੇ ਆ ਸਰ।
ਜੀ।
ਅੱਜ ਕੱਲ੍ਹ ਇੱਕ ਸਾਡੇ ਇੱਥੇ ਕੁੜੀਆਂ ਦੀ I T I ਹੈ ਸਰ, ਸਰਕਾਰੀ।
ਹਾਂ।
ਉੱਥੇ ਕਰੀਬ ਦੋ ਢਾਈ ਸੌ ਬੱਚੀਆਂ ਪੜ੍ਹਦੀਆਂ, ਪਿੰਡਾਂ ਤੋਂ ਆਉਂਦੀਆਂ ਬੜੀ ਦੂਰੋਂ ਦੂਰੋਂ ਸਰ।
ਜੀ।
ਸਰਕਾਰੀ ਹੋਣ ਕਰਕੇ ਬੱਚਿਆਂ ਨੂੰ ਲਾਲਚ ਹੁੰਦਾ ਵੀ ਸਸਤਾ ਹੈ ਤੇ ਵਧੀਆ ਹੈ।
ਜੀ।
ਤੋ ਉਹਨਾਂ ਨੇ ਉੱਥੇ ਇੱਕ ਟੀਚਰ ਆਏ ਆ ਸਪੋਰਟਸ ਦੇ, ਉਹ ਦਿੱਲੀ ਤੋਂ ਆਈ ਹੈ ਸਰ।
ਅੱਛਾ ਜੀ।
ਉਹਨੇ ਪ੍ਰਿੰਸੀਪਲ ਨੂੰ ਕਿਹਾ, ਸਰ ਸਾਡੇ ਦਿੱਲੀ ਵਿੱਚ ਸਕੂਲਾਂ ਵਿੱਚ ਬੱਚਿਆਂ ਨੂੰ ਸੈਲਫ ਡਿਫੈਂਸ ਬਾਰੇ, ਸਿਵਲ ਡਿਫੈਂਸ ਬਾਰੇ, ਸਡਨ ਕੋਈ ਮਿਸਹੈਪਨਿੰਗ ਹੁੰਦੀ ਆ ਉਹਦੇ ਬਾਰੇ ਟ੍ਰੇਨਿੰਗ ਦਿੱਤੀ ਜਾਂਦੀ ਆ।
ਜੀ।
ਅਕਸਰ ਘਟਨਾ ਘਟਨਾ ਵਾਪਰ ਹੀ ਜਾਂਦੀ ਆ।
ਬਿਲਕੁਲ ਬਿਲਕੁਲ ਸਰ।
ਵੀ ਆਪਣੇ ਬੱਚਿਆਂ ਨੂੰ ਤਾਂ ਕੁਝ ਵੀ ਨਹੀਂ ਪਤਾ ਸਰ।
ਹਾਂ।
ਇਹਨਾਂ ਇਹਨਾਂ ਤਾਂ ਇਹ ਨਹੀਂ ਪਤਾ ਜੇ ਘਰ ਗੈਸ ਲੀਕ ਹੋ ਜੇ ਕਿਆ ਕਰਨਾ, ਅੱਗ ਲੱਗ ਗਿਆ ਕਿਆ ਕਰਨਾ, ਕੋਈ ਫੇਂਟ ਹੋ ਗਿਆ, ਦੌਰਾ ਪੈ ਗਿਆ, ਹਨਾ, ਸੜਕ ਤੇ ਜਾਂਦੇ ਜਾਂਦੇ ਕੁਝ ਹੋ ਗਿਆ।
ਜੀ।
ਤਾਂ ਉਹਨਾਂ ਨੇ ਐਸ ਐਸ ਪੀ ਸਾਹਿਬ ਨੂੰ ਚਿੱਠੀ ਲਿਖੀ ਵੀ ਸਾਡੇ ਬੱਚਿਆਂ ਨੂੰ ਡਿਫੈਂਸ ਦੀ ਟ੍ਰੇਨਿੰਗ ਕਰਾਈ, ਡਿਫੈਂਸ ਸਰ, ਪ੍ਰੋਟੈਕਸ਼ਨ, ਉਹ ਚਾਹੇ ਸੈਲਫ ਪ੍ਰੋਟੈਕਸ਼ਨ ਆ ਚਾਹੇ ਘਰ ਦੀ ਪ੍ਰੋਟੈਕਸ਼ਨ ਆ ਸਰ।
ਜੀ। ਓਕੇ। ਹੂੰ। ਜੀ ਜੀ।
ਫਿਰ ਉਹ ਸਾਡੇ ਡੀਐਸਪੀ ਆ ਮੈਡਮ ਕਰਮਜੀਤ ਕੌਰ ਜੀ, ਉਹ ਮੈਨੂੰ ਨਾਲ ਲੈ ਕੇ ਗਏ, ਕਹਿੰਦੇ ਸਰ ਆਪਾਂ ਬੱਚਿਆਂ ਨੂੰ ਸਿਖਾਉਣਾ ਹੈ।
ਹੂੰ ਹੂੰ। ਜੀ।
ਤਾਂ ਉੱਥੇ ਤਿੰਨ ਚਾਰ ਦਿਨ ਤੋਂ ਅਸੀਂ ਚੱਲ ਰਹੇ ਹਾਂ ਸਰ। ਪਹਿਲੇ
ਮਤਲਬ ਕਿਸ ਤਰ੍ਹਾਂ ਲੜਕੀਆਂ ਲੜਕੀਆਂ ਨੂੰ, ਮਤਲਬ ਤੁਸੀਂ ਕਹਿੰਦੇ ਕਿ ਅਚਾਨਕ ਆਈ ਵਿਪਤਾ, ਕੁਦਰਤੀ ਆਫਤ ਜਿਹੜੀ ਹੈ, ਉਸ ਦਾ ਆਪਾਂ ਕਿਸ ਤਰ੍ਹਾਂ ਮੁਕਾਬਲਾ ਕਰਨਾ ਹੈ?
ਹਾਂ ਸਰ, ਉਹਦੇ ਵਿੱਚ ਸਰ ਪਹਿਲਾਂ ਤਾਂ ਦੱਸਿਆ ਬੱਚਿਆਂ ਨੂੰ, ਬੇਟਾ ਤੁਹਾਡੀ ਆਪਣੀ ਪ੍ਰੋਟੈਕਸ਼ਨ ਕਿਆ ਹੈ, ਹੈਨਾ?
ਜੀ। ਹੂੰ
ਤੁਸੀਂ ਘਰ ਚੋਂ, ਤੁਸੀਂ ਸੜਕ ਤੇ ਹੋ, ਤੁਸੀਂ ਵਹੀਕਲ ਤੇ ਜਾ ਰਹੇ ਹੋ, ਤੁਹਾਨੂੰ ਕੋਈ ਕਿਡਨੈਪ ਕਰਕੇ ਲੈ ਜਾ ਸਕਦਾ ਹੈ, ਫੜ ਕੇ ਲੈ ਜਾ ਸਕਦਾ ਹੈ, ਹੈਨਾ?
ਜੀ।
ਤਾਂ ਉਹਦੇ 'ਚ ਬੱਚਿਆਂ ਨੂੰ ਦੱਸਿਆ, ਬੇਟਾ ਜੇ ਤੁਸੀਂ ਪਿੰਡਾਂ ਤੋਂ ਆਉਂਦੇ ਹੋ, ਬੱਸ 'ਚ ਆਉਂਦੇ ਹੋ, ਤੁਹਾਡੇ ਨਾਲ ਕੋਈ ਬੰਦਾ ਬੈਠਾ, ਕੋਈ ਬਜ਼ੁਰਗ ਬੈਠਾ, ਕੋਈ ਲੇਡੀ ਬੈਠੀ ਹੈ, ਕੋਈ ਵੀ ਆ, ਉਹ ਤੁਹਾਨੂੰ ਕਹਿੰਦਾ ਜੀ ਆ ਲਓ, ਮੈਂ ਫਲਾਣੇ ਗੁਰਦੁਆਰੇ ਗਿਆ ਸੀ, ਮੰਦਿਰ ਗਿਆ ਸੀ, ਆ ਪ੍ਰਸ਼ਾਦ ਖਾ ਲਓ।
ਹੂੰ ਹੂੰ ਜੀ।
ਆਪਾਂ ਸ਼ਰਧਾ ਲੈ ਕਰਕੇ ਲੈ ਲੈਂਦੇ ਆ, ਕਈ ਬੰਦੇ ਦੇ ਬਾਣੇ ਦੇ ਉੱਪਰ ਵਿਸ਼ਵਾਸ ਕਰ ਲੈਂਦੇ ਆ।
ਹੂੰ
ਬੇਟਾ ਕਦੇ ਨਹੀਂ ਲੈਣਾ, ਕਿਉਂਕਿ ਤੁਹਾਡੇ
ਅੱਛਾ, ਅਣਜਾਣ ਬੰਦੇ ਤੋਂ ਖਾਣ ਪੀਣ ਦੀ ਚੀਜ਼ ਨਹੀਂ ਲੈਣੀ।
ਨਹੀਂ ਲੈਣੀ ਸਰ, ਕਿਉਂਕਿ ਉਹ ਤੁਹਾਡੇ ਨਾਲ ਗੱਲਾਂ ਕਰ ਰਿਹਾ, ਲੋਕਾਂ ਨੂੰ ਲੱਗਦਾ ਵੀ ਇਹ ਕੋਈ ਇਕੱਠੇ ਹੀ ਆ।
ਜੀ। ਹੂੰ
ਠੀਕ ਹੈ, ਤੁਸੀਂ ਖਾਇਆ ਕੁਝ, ਦਸ ਪੰਦਰਾਂ ਮਿੰਟਾਂ ਬਾਅਦ ਤੁਸੀਂ ਬੇਹੋਸ਼ ਹੋ ਗਏ, ਹੈਂ, ਤੁਸੀਂ ਗਿਰ ਗਏ।
ਹੂੰ
ਉਹ ਕਹਿਣਗੇ ਜੀ ਮੇਰੀ ਬੱਚੀ ਆ, ਮੇਰੀ ਇਹ ਹੈ, ਹੈਂ ਜੀ, ਮੈਂ ਇਹਨੂੰ ਹਸਪੀਟਲ ਲੈ ਕੇ ਜਾਣਾ, ਗੱਡੀ ਰੋਕੋ ਜੀ, ਗੱਡੀ ਰੋਕੋ ਨਾ।
ਹੂੰ
ਫਿਰ ਆਪਣੇ ਬੰਦੇ ਜਿਹੜੇ ਉਹਦੇ ਅੱਗੇ ਪਿੱਛੇ ਹੁੰਦੇ ਆ ਸਰਕਾਰ ਵਾਲੇ, ਉਹਨਾਂ ਨੂੰ ਬੁਲਾ ਲੈਂਦੇ ਆ।
ਅਣਜਾਣ ਬੰਦੇ ਤੇ ਵਿਸ਼ਵਾਸ ਕਰਕੇ ਉਹਨੂੰ ਲਿਫਟ ਨਹੀਂ ਦੇਣੀ।
ਨਹੀਂ ਸਰ, ਕਿਸੇ ਤੋਂ ਲੈਣਾ ਵੀ ਨਹੀਂ।
ਓਕੇ।
ਹਾਂ, ਕਿਉਂਕਿ ਬਾਅਦ ਚ ਬੱਚਾ ਬੇਹੋਸ਼ ਹੋ ਗਿਆ, ਮੇਰੇ ਨਾਲ ਬੈਠਾ, ਅਗਲੇ ਕਹਿੰਦੇ ਅੰਕਲ ਨਾਲ ਗੱਲਾਂ ਕਰ ਰਹੇ ਸੀ ਸਰ ਦੀ। ਮੈਂ ਕਹੂੰਗਾ ਜੀ ਹਾਂ ਮੇਰੀ ਬੱਚੀ ਆ,
ਹਾਂ, ਬਿਲਕੁਲ।
ਮੈਂ ਜੀ ਇਹਨੂੰ ਉਤਾਰੋ, ਮੈਂ ਇਹਨੂੰ ਹਸਪੀਟਲ ਲੈ ਕੇ ਜਾਣਾ, ਬਈ ਤੁਸੀਂ ਜਿੱਧਰ ਜਾਣਾ ਬੱਸ ਲੈ ਕੇ ਜਾਓ।
ਹੂੰ
ਅੱਗੇ ਉਹਨੇ ਆਪਣੇ ਬੰਦਿਆਂ ਨੂੰ ਫੋਨ ਕਰ ਦਿੰਦੇ ਆ, ਸਰ
ਓ ਮਾਈ ਗੋਡ।
ਕਾਰ ਲੈ ਕੇ ਆ ਜਾਓ ਜੀ।
ਹਾਂ।
ਉਹ ਕਾਰ ਲੈ ਕੇ ਆਏ, ਹਾਂਜੀ ਹਾਂਜੀ ਅੰਕਲ ਜੀ ਦੱਸੋ ਕਿਆ ਹੋ ਗਿਆ? ਯਾਰ ਮੇਰੀ ਬੇਟੀ ਆ ਬੇਹੋਸ਼ ਹੋ ਗਈ। ਹਾਂਜੀ ਆ ਜਾਓ ਅੰਕਲ ਜੀ, ਗੱਡੀ 'ਚ ਆ ਜਾਓ।
ਓਕੇ।
ਉਹ ਕਿਤੇ ਤੋਂ ਕਿਤੇ ਲੈ ਜਾਣਗੇ ਸਰ।
ਹਾਂ
ਇੱਕ ਤਾਂ ਇਹ ਦੱਸਿਆ ਬੱਚਿਆਂ ਨੂੰ।
ਜੀ।
ਸੈਕਿੰਡ, ਤੁਹਾਡੇ ਘਰ ਦੇ ਵਿੱਚ ਕੋਈ ਆ ਜਾਂਦਾ ਹੈ, ਤੁਸੀਂ ਘਰ ਇਕੱਲੇ ਹੋ, ਤੁਸੀਂ ਦਰਵਾਜ਼ਾ ਖੋਲ੍ਹਿਆ, ਤੁਹਾਡਾ ਪਾਰਸਲ ਆਇਆ ਜੀ, ਸੌਰੀ ਜੀ ਤੁਹਾਡਾ ਮੈਂ ਗਲਤੀ ਨਾਲ ਰਿੰਗ ਦੱਬਤੀ ਹੈ, ਇਹਦਾ ਕਿਸੇ ਹੋਰ ਦਾ ਹੈ, ਮੈਨੂੰ ਗਰਮੀ ਬੜੀ ਲੱਗ ਰਹੀ ਹੈ ਜੀ, ਜਰਾ ਪਾਣੀ ਪਿਲਾ ਦੋਗੇ?
ਹੂੰ ਅੱਛਾ। ਓਕੇ।
ਹਾਂ, ਫਿਰ ਉਹ ਬੰਦਾ ਕਹਿੰਦਾ ਜੀ ਤੁਸੀਂ ਆਪਣੇ ਡੈਡੀ ਨੂੰ ਬੁਲਾਓ, ਮੰਮੀ ਨੂੰ ਬੁਲਾਓ।
ਹੂੰ
ਬੱਚਾ ਆਮ ਕਹਿ ਦਿੰਦਾ ਸਰ ਉਹ ਤਾਂ ਘਰ ਹੈ ਨਹੀਂ, ਕੰਮ ਤੇ ਗਏ ਆ, ਆ ਮੈਨੂੰ ਪਾਣੀ ਪਿਲਾ ਦਿਓ ਜੀ।
ਬਿਲਕੁਲ।
ਤੇ ਬੱਚਾ ਅੰਦਰ ਜਾਊਗਾ, ਪਿੱਛੇ ਪਿੱਛੇ ਬੰਦੇ ਇੱਕ ਜਾਂ ਦੋ ਹਾਂ ਪਿੱਛੇ ਬੜੇ ਆਣਗੇ, ਕੁਝ ਵੀ ਕਰਕੇ ਚਲੇ ਜਾਣਗੇ ਸਰ।
ਹੂੰ ਬਿਲਕੁਲ ਸਰ, ਬਿਲਕੁਲ।
ਤੇ ਬੱਚੇ ਨੂੰ ਸਮਝਾਇਆ ਸਰ ਵੀ ਜੇ ਐਸਾ ਕੋਈ ਬੈਲ ਵੱਜਦੀ ਹੈ ਘਰ ਦੀ, ਤੁਸੀਂ ਘਰ ਇਕੱਲੇ ਆ ਬੇਟੇ, ਦਰਵਾਜ਼ਾ ਨਾ ਖੋਲੋ, ਕੋਠੇ ਤੇ ਜਾ ਕੇ ਦੇਖੋ ਕੌਣ ਆ,
ਹੂੰ ਹੂੰ ਬਹੁਤ ਅੱਛਾ।
ਪੁੱਛੋ ਉਹਨਾਂ ਨੂੰ। ਫਿਰ ਆਪਣੇ ਪੜੋਸੀਆਂ ਨੂੰ ਬੁਲਾ ਲਓ ਵੀ ਆਂਟੀ ਜੀ ਆਇਓ ਜਰਾ, ਅੰਕਲ ਆਏ ਆ, ਤੇ ਆਏ ਜੇ ਤੋਂ ਚਾਰ ਪੜੋਸੀ ਆ ਗਏ, ਆਪੇ ਭੱਜ ਜਾਣਗੇ।
ਹੂੰ ਜੀ। ਭੱਜ ਜਾਣਗੇ, ਬਿਲਕੁਲ।
ਨੰਬਰ ਤਿੰਨ, ਤੁਸੀਂ ਕਿਤੇ ਬੱਚੇ ਨੂੰ ਲੈ ਕੇ ਪਾਰਕ ਚਲੇ ਗਏ, ਗੁਰਦੁਆਰੇ ਚਲੇ ਗਏ, ਆਂਦੇ ਜਾਂਦੇ ਕੋਈ ਬੰਦਾ ਵੈਸੇ ਹੀ, ਹਾਂਜੀ ਬੇਟਾ ਕਿਆ ਹਾਲ ਹੈ, ਠੀਕ ਹੈ ਜੀ, ਬੜਾ ਪਿਆਰਾ ਬੱਚਾ, ਚਲੇ ਗਏ।
ਹੂੰ
ਉਹ ਡੇਲੀ ਤੁਹਾਨੂੰ ਮਿਲਦਾ ਹੈ, ਬੱਚੇ ਨੂੰ ਉਹਦੀ ਪਛਾਣ ਹੋ ਜਾਂਦੀ ਹੈ, ਉਹ ਟੌਫੀ ਦੇਗਾ, ਕੁਝ ਹੋਰ ਦੇਗਾ।
ਜੀ। ਹੂੰ
ਫਿਰ ਜਦੋਂ ਬੱਚਾ ਇਕੱਲਾ ਹੋਏਗਾ ਚੱਕ ਕੇ ਲੈ ਜਾਣਗੇ, ਘਰੋਂ ਲੈ ਜਾਂਦੇ ਸਰ ਗਲੀ 'ਚ ਵੀ ਬੱਚਾ ਆਪਾਂ ਕਹਿੰਦਾ ਸਾਹਮਣੇ ਯਾਰ ਪੈਨਸਲ ਲਿਆ ਜਾਂ ਇਹ ਲਿਆ ਦੁਕਾਨ ਤੇ, ਉੱਥੇ ਬੰਦਾ ਖੜਾ ਹੈ, ਉਹ ਉੱਥੇ ਲੈ ਜਾਏਗਾ ਸਰ।
ਓਏ ਹੋਏ। ਹਾਂ ਜੀ
ਇਹ ਬੱਚਿਆਂ ਨੂੰ ਦੱਸਿਆ ਹੈ।
ਜੀ
ਹਾਂ, ਇਹਦੀ ਦੋ ਘਟਨਾ ਵੀ ਮੈਂ ਤੁਹਾਨੂੰ ਦੱਸਾਂਗਾ ਸਰ, ਬੜੀਆਂ ਜ਼ਬਰਦਸਤ ਹੈਗੀਆਂ।
ਜੀ ਕਿਵੇਂ?
ਪਟਿਆਲੇ ਤ੍ਰਿਪੜੀ ਸਕੂਲ ਤੋਂ, ਤ੍ਰਿਪੜੀ ਤੋਂ ਸਰ ਤਿੰਨ ਲੜਕੀਆਂ ਬਾਈ ਨੰਬਰ ਫਾਟਕ ਕੰਪਿਊਟਰ ਸਿੱਖਣ ਜਾਂਦੀਆਂ ਸੀ।
ਜੀ।
ਪਲੱਸ ਟੂ ਕੀਤੀ ਸੀਗੀ ਵੀ ਚਲੋ ਬੱਚੇ ਮਾਂ-ਬਾਪ ਕਹਿੰਦੇ ਲੱਗ ਜਾਣਗੇ।
ਹੂੰ
ਇੱਥੇ ਖੰਡਾ ਚੌਂਕ ਕੋਲ ਆ ਕੇ ਇੱਧਰ ਨੂੰ ਜਾ ਰਹੇ ਸੀ ਬੱਚੇ, ਤਾਂ ਇੱਕ ਕਾਰ ਆ ਕੇ ਰੁਕੀ।
ਜੀ।
ਲੇਡੀ ਨਿਕਲੀ, ਬੜੀ ਅਪ ਟੂ ਡੇਟ, ਅੱਛੇ ਕੱਪੜੇ ਪਾਏ, ਐਨ ਬੇਟੇ ਗੁੱਡ ਮਾਰਨਿੰਗ, ਬੱਚਿਆਂ ਨੂੰ ਵੀ ਕਹਿੰਦਾ ਗੁੱਡ ਮਾਰਨਿੰਗ।
ਹੂੰ
ਬੇਟਾ ਕੋਲੰਬੀਆ ਹਸਪੀਟਲ ਕਿੱਥੇ ਆ?
ਅੱਛਾ।
ਉਹ ਕਹਿੰਦੇ ਆਂਟੀ ਸਿੱਧਾ ਜਾਓ ਤੁਸੀਂ, ਪੁਲ ਚੜ੍ਹ ਜਾਓ, ਅੱਗੇ ਸੱਜੇ ਹੱਥ ਮੁੜ ਕੇ ਇੱਕ ਪੁਲ ਹੋਰ ਆਏਗਾ, ਬਾਈ ਨੰਬਰ ਫਾਟਕ ਤੋਂ ਨਾਲ ਹੀ ਆ।
ਹੂੰ ਓਕੇ।
ਉਹ ਬੱਚੇ ਤੁਸੀਂ ਤਾਂ ਬੜੇ ਪਿਆਰੇ ਬੱਚੇ ਹੋ, ਅੱਛੇ ਬੱਚੇ ਹੋ। ਜੇ ਕਿਸੇ ਕੁੜੀ ਨੂੰ ਕਹਿ ਦੋ ਨਾ ਸਰ ਉਹ ਸਮਾਰਟ ਆ ਤੂੰ, ਉਹ ਵੈਸੇ ਹੀ ਖੁਸ਼ ਹੋ ਜਾਂਦੇ ਆ।
ਖੁਸ਼ ਹੋ ਜਾਂਦੀ ਆ, ਯੈਸ।
ਬੇਟਾ ਤੁਸੀਂ ਕੀ ਕਰਦੇ ਹੋ? ਆਂਟੀ ਕੰਪਿਊਟਰ ਸਿੱਖ ਰਹੇ ਹਾਂ ਤਾਂ ਕਿ ਜੌਬ ਮਿਲ ਜੇ। ਅੱਛਾ ਜੌਬ ਤਾਂ ਮੈਂ ਤੁਹਾਨੂੰ ਪੰਜਾਬੀ ਯੂਨੀਵਰਸਿਟੀ ਦਵਾ ਦਿੰਦੀ ਆ, ਮੈਂ ਉੱਥੇ ਹੈੱਡ ਆਫ the department ਆ।
ਓਏ ਹੋਏ, ਅੱਛਾ ਜੀ।
ਤੁਸੀਂ ਐਂ ਕਰਿਓ ਬੇਟੇ, ਕੱਲ ਨੂੰ ਨਾ ਆਪਣਾ ਸਰਟੀਫਿਕੇਟ ਲੈ ਕੇ ਮੇਰੇ ਕੋਲ ਯੂਨੀਵਰਸਿਟੀ ਆ ਜਿਓ, ਆ ਮੇਰਾ ਨਾਮ ਹੈ, ਸਰਟੀਫਿਕੇਟ ਲਿਆਇਓ, ਆਧਾਰ ਕਾਰਡ ਲਿਆਇਓ, ਫੋਟੋ ਲਿਆਇਓ, ਤਿੰਨ ਤਿੰਨ, ਹੈ ਨਾ, ਪੈਸਾ ਕੋਈ ਨਹੀਂ ਲੱਗਣਾ, ਫਾਰਮ ਭਰਨਾ ਹੈ, ਤੁਹਾਨੂੰ ਬਾਰਾਂ ਹਜ਼ਾਰ ਰੁਪਏ ਮਹੀਨਾ ਜੌਬ ਮਿਲ ਜੇਗੀ।
ਓਕੇ। ਹਾਂ ਓਕੇ।
ਹੁਣ ਤੁਸੀਂ ਇੱਕ ਸਿੰਪਲ ਗੱਲ ਦੇਖੋ ਸਰ, ਜਿਹੜੇ ਯੂਨੀਵਰਸਿਟੀ ਮੈਡਮ ਲੱਗੇ ਆ, ਜੇ ਉਹਨਾਂ ਨੂੰ ਕੋਲੰਬੀਆ ਹਸਪੀਟਲ ਨਹੀਂ ਪਤਾ।
ਸਭ ਤੋਂ ਸੋਚਣ ਵਾਲੀ ਤਾਂ ਗੱਲ ਆ ਆ।
ਬੱਚੇ ਠੀਕ ਹੈ ਜੀ ਆਂਟੀ ਜੀ, ਅਸੀਂ ਕੱਲ ਯੂਨੀਵਰਸਿਟੀ ਆ ਜਾਂਗੇ। ਕਹਿੰਦੇ ਲੱਭ ਲਓਗੇ?
ਹੂੰ
ਨਾ ਪਤਾ ਤਾਂ ਨਹੀਂ, ਪੁੱਛਦੇ ਨਹੀਂ ਕਿ ਕੋਈ ਨਾ, ਮੈਂ ਕੱਲ ਬੇਟਾ ਇੱਥੇ ਹੀ ਆ ਜਾਊਂਗੀ ਤੁਹਾਡੇ ਕੋਲ, ਮੈਂ ਤੁਹਾਨੂੰ ਆਪਣੀ ਗੱਡੀ 'ਚ ਲੈ ਜਾਊਂਗੀ।
ਓਏ ਹੋਏ।
ਸਰ ਅਗਲੇ ਦਿਨ ਉਹ ਬੱਚੇ ਤਿਆਰ ਹੋ ਕੇ ਆਏ, ਘਰ ਨਹੀਂ ਦੱਸਣਾ ਇਹ ਬੱਚੇ ਕਿਹਾ ਲੇਡੀ ਨੇ।
ਹਾਂ
ਅਸੀਂ ਬੱਚਿਆਂ ਨੂੰ ਕਹਿੰਦਾ ਬੇਟੇ ਜਦੋਂ ਵੀ ਤੁਹਾਨੂੰ ਕੋਈ ਕਹਿੰਦਾ ਘਰ ਨਾ ਦੱਸਿਓ, ਇਹਦਾ ਮਤਲਬ ਤੁਹਾਨੂੰ ਉਹ ਕਿਤੇ ਗ੍ਰਹਿ ਤੇ ਫਸਾ ਰਿਹਾ ਹੈਗਾ, ਜਾਲ 'ਚ ਫਸਾ ਰਿਹਾ।
ਹਾਂ, ਬਿਲਕੁਲ ਬਿਲਕੁਲ।
ਤੋਂ ਅਗਲੇ ਦਿਨ ਸਰ ਬੱਚੇ ਵੀ ਕੰਪਿਊਟਰ ਚੱਲੇ ਆ ਜੀ ਸਿੱਖਣ, ਤਿੰਨੇ ਆ ਗਈਆਂ। ਹੁਣ ਜਦੋਂ ਤਿੰਨ ਬੱਚੇ ਜਾਂਦੇ ਆ, ਮਾਂ ਬਾਪ ਵੀ ਸ਼ੱਕ ਸ਼ੱਕ ਨਹੀਂ ਕਰਦੇ ਸਰ।
ਜੀ। ਬਿਲਕੁਲ।
ਅੱਗੇ ਆ ਕੇ ਉਹ ਗੱਡੀ 'ਚ ਬਿਠਾ ਕੇ ਲੈ ਗਈ।
ਓ ਹੋ ਹੋ ਹੋ।
ਦੋ ਵਜੇ ਤੱਕ ਸਰ ਬੱਚੇ ਘਰ ਨਾ ਪਹੁੰਚੇ,
ਅੱਛਾ ਜੀ।
ਕਿਉਂਕਿ ਉਹ ਦੋ ਵਜੇ ਛੁੱਟੀ ਹੁੰਦੀ ਸੀ।
ਜੀ।
ਜਦੋਂ ਤਿੰਨ ਕੁ ਵਜੇ ਤੱਕ ਨਾ ਪਹੁੰਚੇ, ਉਹ ਕੰਪਿਊਟਰ ਸੈਂਟਰ ਗਏ। ਉਹ ਕਹਿੰਦੇ ਜੀ ਅੱਜ ਤਾਂ ਬੱਚੇ ਆਏ ਹੀ ਨਹੀਂ।
ਹਾਂ। ਹੂੰ
ਬਿਪਤਾ ਪੈ ਗਈ ਸਰ।
ਜੀ।
ਪੁਲਿਸ ਕੋਲ ਪਹੁੰਚੇ, ਪੁਲਿਸ ਨੇ ਆਪਣਾ ਤਰੀਕਾ ਕੀਤਾ ਸਰ। ਕਰੀਬ ਦੋ ਵਜੇ ਸਰ ਬਠਿੰਡੇ ਜਿਹੜੀ ਰਾਜਸਥਾਨ ਨੂੰ ਟ੍ਰੇਨ ਜਾਂਦੀ ਹੈ ਕੋਈ ਸਰ, ਬੀਕਾਨੇਰ ਨੂੰ ਜਾਂ ਕਿਤੇ ਹੋਰ, ਉਹਦੇ 'ਚ ਬੈਠੇ ਸਰ
ਹੂੰ ਓ ਰੱਬਾ ਮੇਰਿਆ।
ਤਿੰਨੇ ਕੁੜੀਆਂ, ਉਹ ਲੇਡੀ, ਤਿੰਨ ਜੈਂਟਸ ਆਦਮੀ
ਅੱਛਾ ਜੀ।
ਉਹਨਾਂ ਕੋਲ ਬੈਠੇ ਸਰ।
ਓ ਹੋ ਹੋ।
ਪੁਲਿਸ ਨੇ ਫੜ ਕੇ ਪਟਿਆਲੇ ਲਿਆਂਦਾ।
ਜੀ।
ਉਸ ਲੇਡੀ ਦਾ ਚੈੱਕ ਕੀਤਾ ਪਰਸ ਸਰ, ਪੰਦਰਾਂ ਲੱਖ ਰੁਪਈਆ ਨਿਕਲਿਆ, ਯਾਨੀ ਪੰਜ ਪੰਜ ਲੱਖ ਜੋ ਕੁੜੀਆਂ ਵੇਚਤੀਆਂ ਸੀ ਸਰ।
ਓ ਮਾਈ ਗੋਡ। ਹੋ ਹੋ ਹੋ।
ਉਹ ਤਾਂ ਕਿਸਮਤ ਸਮਝੋ ਬੱਚਿਆਂ ਦੀ ਸਰ,
ਹੋ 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 ਹੋ। ਸ- ਕ- ਵਰਮਾ ਸਾਹਿਬ, ਤੁਸੀਂ ਬਹੁਤ ਬਿਹਤਰੀਨ ਸੇਵਾ ਕਰ ਰਹੇ ਹੋ ਵਰਮਾ ਸਾਹਿਬ ਤੁਸੀਂ।
ਬਚ ਗਈਆਂ। ਇੱਕ ਕੁੜੀ ਹੋਰ ਆਪਣੇ ਪਟਿਆਲੇ ਦੀ ਖੋਈ ਸੀ, ਦੋ ਮਹੀਨਿਆਂ ਬਾਅਦ ਲੱਭੀ ਹੈ ਸਰ।
ਬੱਚ-
ਨਾਈਨਥ ਕਲਾਸ ਦੀ ਕੁੜੀ ਸੀਗੀ।
ਹੋਏ ਹੋਏ ਹੋਏ।
ਇੱਕ ਅੱਠਵੀਂ ਕਲਾਸ ਦੀ ਕੁੜੀ ਸਰ ਮੋਬਾਈਲ ਦੇ ਉੱਪਰ ਕਿਸੇ ਮੁੰਡੇ ਨਾਲ ਅਟੈਚ ਹੋ ਗਈ, ਬਠਿੰਡੇ ਚਲੀ ਗਈ ਘਰੋਂ ਪੈਸੇ ਚੱਕ ਕੇ।
ਹਾਂ। ਹਾਏ ਹਾਏ।
ਉਹ ਸਾਡੇ ਪੁਲਿਸ ਵਾਲੇ ਉੱਥੋਂ ਫੜ ਕੇ ਲਿਆਏ। ਮੁੰਡੇ ਦੀਆਂ ਸਰ ਫੋਟੋਆਂ ਸੀਗੀਆਂ ਕਿਸੇ ਐਕਟਰ ਨਾਲ, ਉਹਦੇ ਨਾਲ, ਉਹਦੇ ਨਾਲ।
ਹਾਂ।
ਉਹ ਕੁੜੀ ਨੂੰ ਦਿਖਾਇਆ ਵੀ ਮੈਂ ਤਾਂ ਫਿਲਮਾਂ ਵਿੱਚ ਹੀਰੋ ਆ, ਵੀ ਤੈਨੂੰ ਵੀ ਫਿਲਮਾਂ 'ਚ ਦਵਾ ਦਾਂਗਾ, ਲੱਖਾਂ ਰੁਪਏ ਤੈਨੂੰ ਮਿਲਣਗੇ।
ਓਹੋ। ਹੂੰ ਹੂੰ। ਬਸ।
ਯਾਨੀ ਸਰ ਇਹ ਲਾਲਚ 'ਚ ਫਸਦੇ ਆ, ਵਿਸ਼ਵਾਸ 'ਚ ਫਸਦੇ ਆ।
ਵਰਮਾ ਸਾਹਿਬ, ਮੈਂ ਚਾਹਾਂਗਾ ਕਿ ਕਿਸੇ ਦਿਨ ਟਾਈਮ ਕੱਢ ਕੇ ਤੁਸੀਂ ਸਟੂਡੀਓ 'ਚ ਆਓ ਤੇ ਮੈਨੂੰ ਤੁਹਾਡੀ ਕਮੀ ਹਮੇਸ਼ਾ ਖਲਦੀ ਰਹਿੰਦੀ ਹੈ, ਮਹਿਸੂਸ ਹੁੰਦੀ ਹੈ।
ਨਹੀਂ ਕੋਈ, ਮੈਂ ਵੀ ਸਰ ਚਾਹੁੰਦਾ ਕਿਸੇ ਆਪਣੇ ਸਮਾਜ ਨੂੰ ਅੱਛਾ ਦਈਏ। ਇੱਕ ਘਟਨਾ ਹੋਰ ਆ ਸਰ, ਜੇ ਹੈ ਟਾਈਮ।
ਜੀ। ਜੀ।
ਇੱਥੇ ਸਰ ਜੀਰਕਪੁਰ ਨਾ ਇੱਕ ਮੀਆਂ ਬੀਬੀ ਖੜੇ ਸੀਗੇ।
ਇਹ ਜੀਰਕਪੁਰ?
ਜੀਰਕਪੁਰ ਸਰ।
ਜੀ।
ਕੁੜੀ ਦਾ ਵਿਆਹ ਹੋਇਆ ਸੀ ਤਾਜ਼ਾ ਹੀ, ਕੁੜੀ ਨੇ ਚੂੜਾ ਚਾੜਾ ਪਾ ਰੱਖਿਆ, ਗਹਿਣੇ ਪਾ ਰੱਖੇ। ਉਹ ਆਪਣੇ ਗਏ ਹੋਣੇ ਘਰ, ਪੇਕੇ ਘਰ, ਕੁੜੀ ਨਾਲ ਪਤੀ ਸੀਗਾ।
ਜੀ। ਹੂੰ ਹੂੰ।
ਉੱਥੇ ਬੱਸ ਦੀ ਉਡੀਕ 'ਚ ਖੜੇ।
ਅੱਛਾ ਜੀ।
ਉੱਥੇ ਜਲਦੀ ਬੱਸ ਰੁਕਦੀ ਸਰ, ਉੱਪਰੋਂ ਪੁਲ ਚੋਂ ਹੀ ਲੰਘ ਜਾਂਦੀ ਆ।
ਹੂੰ।
ਇੱਕ ਕਾਰ ਆ ਕੇ ਰੁਕੀ, ਬਜ਼ੁਰਗ ਬੰਦਾ ਚਲਾ ਰਿਹਾ ਸੀ ਸਰ।
ਜੀ। ਜੀ।
ਹਾਂ ਬਈ ਬੱਚੇ, ਕਿੱਥੇ ਜਾਣਾ ਪੁੱਤਰ?
ਹੂੰ।
ਬੜੇ ਸ਼ਰਧਾ ਨਾਲ ਪੁੱਛਦੇ ਆ ਸਰ। ਅੰਕਲ ਜੀ, ਅਸੀਂ ਡੇਰਾ ਬੱਸੀ ਜਾਣਾ ਹੈ। ਆਜੋ ਆਜੋ, ਮੈਂ ਉੱਥੇ ਜਾ ਰਿਹਾ, ਜਿੰਨਾ ਕਿਰਾਇਆ ਬੱਸ ਦਾ ਲੱਗਦਾ ਉਹ ਦੇ ਦਿਓ।
ਹੂੰ। ਓਕੇ।
ਉਹ ਬਹਿ ਗਏ ਜੀ ਮੀਆਂ ਬੀਬੀ, ਚਲੋ ਬਜ਼ੁਰਗ ਬੰਦਾ ਹੈ।
ਹੂੰ।
ਅੱਗੇ ਗਏ ਸਰ, ਜਿੱਥੇ ਥੋੜੇ ਜਿਹਾ ਅੱਗੇ ਜਾ ਕੇ ਨਾ ਡੇਰਾ ਜੀਰਕਪੁਰ ਤੋਂ ਖਾਲੀ ਜਿਹੀ ਜਗ੍ਹਾ ਹੁੰਦੀ ਆ, ਉੱਥੇ ਬੰਦੇ ਖੜੇ ਸੀ ਜੀ ਤਿੰਨ।
ਹੂੰ। ਅੱਛਾ ਜੀ।
ਉਹਨਾਂ ਨੇ ਹੱਥ ਦਿੱਤਾ, ਕਾਰ ਰੋਕ ਲਈ ਉਹਨੇ।
ਹੂੰ। ਆਹਾ।
ਉਹ ਤਿੰਨੇ ਬੰਦੇ ਕਾਰ 'ਚ ਵੜ ਗਏ ਸਰ।
ਅੱਛਾ ਜੀ, ਸੀਗੇ ਉਹਦੇ ਹੀ ਬੰਦੇ?
ਉਹਦੇ ਹੀ ਬੰਦੇ ਸੀ ਸਰ।
ਹੂੰ।
ਹੁਣ ਕਾਰ ਦੇ ਵਿੱਚ ਬੰਦਾ ਬੈਠਾ ਕਿਆ ਕਰੇਗਾ ਸਰ?
ਹੂੰ।
ਨਾ ਮੋਬਾਈਲ ਚਲਾਉਣ ਦੇਣਗੇ, ਨਾ ਕੁਝ ਰੌਲਾ ਪਾਉਣਗੇ, ਰੌਲਾ ਪਾਉਂਗੇ ਬਾਹਰ ਸੁਣੇਗਾ ਹੀ ਨਹੀਂ।
ਬਿਲਕੁਲ।
ਅੱਗੇ ਜਾ ਕੇ ਸਰ ਉਹਨਾਂ ਨੇ ਕੀ ਕੀਤਾ, ਉਸ ਆਦਮੀ ਨੂੰ ਧੱਕੇ ਧੁੱਕੇ ਮਾਰ ਕੇ ਬਾਹਰ ਕੱਢ ਕੇ ਗੇੜਤਾ।
ਓ ਮਾਈ ਗॉड।
ਉਹ ਲੇਡੀਜ਼ ਨੂੰ ਲੈ ਗਏ।
ਓ ਹੋ।
ਉਹ ਵਿਚਾਰਾ ਪੁਲਿਸ ਕੋਲ ਗਿਆ। ਉਹ ਕਹਿੰਦੇ ਵੀ ਜਨਾਨੀ ਦਾ ਫੋਨ ਹੈਗਾ? ਕਹਿੰਦੇ ਜੀ ਉਹਦੇ ਕੋਲ ਹੈਗਾ।
ਹੂੰ।
ਆਉਣਾ? ਕਹਿੰਦੇ ਜੀ ਸ਼ਾਇਦ ਆਉਣੇ ਹੋਏਗਾ। ਰਿੰਗ ਨਾ ਮਾਰੋ ਕਹਿੰਦੇ, ਜੇ ਰਿੰਗ ਮਾਰੀ ਤਾਂ ਵੱਜ ਜੇਗੀ।
ਹੂੰ। ਹੂੰ।
ਉਹਨਾਂ ਨੇ ਲੋਕੇਸ਼ਨ ਕੀਤੀ ਸਰ ਟਰੇਸ, ਉਹ ਕੌਲੀ ਤੋਂ ਜਾ ਕੇ ਫੜੇ ਸਰ।
ਜੀ। ਓ ਮਾਈ ਗॉड, ਓਹੋ।
ਸਰ ਉਹ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ ਹੈ, ਕਿਉਂਕਿ ਸਰ ਇੱਕ ਲੜਕੀ ਨੂੰ ਤੁਸੀਂ ਪੰਜ ਛੇ ਲੱਖ ਰੁਪਏ 'ਚ ਆਰਾਮ ਨਾਲ ਵੇਚ ਸਕਦੇ ਹੋ।
ਹਾਏ ਓ ਰੱਬਾ, ਹਾਏ ਓ ਰੱਬਾ।
ਅੱਗੇ ਜਾ ਕੇ ਉਹਨਾਂ ਤੋਂ ਕ੍ਰਾਈਮ ਕਰਾਉਂਦੇ ਆ ਸਰ, ਹੋਰ ਵੇਸ਼ਿਆਪਨ ਕਰਾਉਂਦੇ ਆ, ਪੁੱਛੋ ਨਾ ਸਰ।
ਸੋ ਵਰਮਾ ਜੀ, ਵਾਕਈ ਤੁਹਾਡੀਆਂ ਗੱਲਾਂ ਬੇਸ਼ਕੀਮਤੀ ਹੈ। ਤੁਸੀਂ ਆਓ ਕਿਸੇ ਦਿਨ ਸਟੂਡੀਓ ਵਿੱਚ, ਤੁਸੀਂ ਟਾਈਮ ਦਿੱਤਾ ਹੈ, ਬਹੁਤ ਬਹੁਤ ਸ਼ੁਕਰੀਆ ਸਰ। ਔਰ ਭਵਿੱਖ ਦੇ ਵਿੱਚ ਮੈਂ ਇੱਕ ਦੋ ਦਿਨਾਂ ਤੱਕ ਤੁਹਾਨੂੰ ਕਾਲ ਕਰਕੇ ਸਟੂਡੀਓ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਵਾਂਗਾ।
ਓਕੇ ਸਰ,
ਸ਼ੁਕਰੀਆ, ਮਿਹਰਬਾਨੀ ਸਰ।
ਜ਼ਰੂਰ ਸਰ, ਮੈਂ ਵੀ ਚਾਹੁੰਦਾ ਬੱਚਿਆਂ ਤੱਕ ਗੱਲ ਪਹੁੰਚੇ ਸਰ।
ਮਿਹਰਬਾਨੀ ਸਰ, ਸ਼ੁਕਰੀਆ।
ਓਕੇ ਸਰ, ਨਮਸਕਾਰ ਜੀ।